ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ। ਬਹੁਤ ਟੌਪ ਦੇ ਨਗੀਨੇ ਬਾਈ, ਚੰਗੀਆਂ ਝੋਟੀਆਂ ਮੰਡੀ ਮੌੜ ਤੇ ਲੈ ਕੇ ਪਹੁੰਚਿਆ ਹੋਇਆ ਭਰਾ ਸਾਡਾ। ਮੋੜ ਲਿਆ ਵੀਰੇ, ਮੋੜ ਲਿਆ ਕੋਈ ਨੀ। ਬਹੁਤ ਹੀ ਇੱਕ ਚੰਗੇ ਕੱਦ ਕਾਠ ਵਾਲੀ,
ਤੂੰ ਵੜ ਗੋਪੀ।
ਬਹੁਤ ਵਧੀਆ ਥਣ ਲੇਵੇ ਦੀ ਸਾਫ, ਬਿਲਡ ਬਾਡੀ ਦੀ ਬਹੁਤ ਵੱਡੀ ਮੱਝ ਆ। ਤੇ ਬਾਕੀ ਬਾਈ ਵਿਆਹ ਵਰਗਾ ਮਾਹੌਲ ਕਰੀ ਬੈਠਾ, ਪੰਜ ਸੱਤ ਪਸ਼ੂ ਲੈ ਕੇ ਆਇਆ, ਬਹੁਤ ਚੜ੍ਹਦੇ ਚੜ੍ਹਦੇ ਪਸ਼ੂ ਆ ਬਾਈ ਦੇ, ਬਹੁਤ ਹੀ ਵਧੀਆ ਚੰਗੀਆਂ ਸੰਗਾਰੀਆਂ ਖੜੀਆਂ ਬਾਈ ਜੀ, ਸੋਹਣੀਆਂ ਮੱਝਾਂ ਮੰਡੀ ਮੌੜ ਤੇ ਲੈ ਕੇ ਪਹੁੰਚਿਆ ਭਰਾ ਸਾਡਾ। ਗੱਲਬਾਤ ਆਪਾਂ ਕਰ ਲੈਂਦੇ ਹਾਂ ਭਾਈ ਨਾਲ। ਆਇਓ, ਆਓਗੇ ਕਿੱਦਾਂ? ਪਹਿਲਾਂ ਇਹਦੀ ਜਾਣਕਾਰੀ ਦੇ ਦੇ ਇੱਕ ਮਿੰਟ।
ਬੱਲੀ ਦੀ?
ਹਾਂ, ਜਿਹੜੀ ਤੋਰੀ ਸੀ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਬਠਿੰਡੇ ਤੋਂ ਜੀ ਵੀਰੇ, ਜੋਗਾਨੰਦ ਪਿੰਡ ਹੈ ਜੀ।
ਅੱਛਾ, ਜ਼ਿਲ੍ਹਾ ਬਠਿੰਡਾ।
ਹਾਂਜੀ।
ਜਿਹੜੀ ਆਪਾਂ ਤੋਰ ਕੇ ਦਿਖਾਈ ਆ ਵੱਡੀ ਮੱਝ, ਤੇ ਸੂਈ ਪਈ ਆ ਇਹ?
ਹਾਂਜੀ। ਹਾਂਜੀ। ਹਾਂ ਵੀਰੇ।
ਕਿਹੜੇ ਸੂਏ?
ਦੂਜੇ ਬਈ।
ਦੂਜੇ ਸੂਏ। ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਦੇ ਦੂ ਬਈ 14 ਕਿਲੋ।
ਤੇ ਪਹਿਲੇ ਸੂਏ ਕੀ ਰਿਕਾਰਡ ਆ?
ਪਹਿਲੇ ਸੂਏ 12 ਕਿਲੋ ਦਿੱਤਾ ਬਈ।
ਆਪਣਾ ਵਪਾਰ ਦਾ ਕੰਮ ਆ?
ਹਾਂ ਵੀਰੇ।
ਵੀ ਮੱਝਾਂ ਆਪਣੇ ਕੋਲੇ ਪੰਜ ਸੱਤ ਘਰੇ ਹੁੰਦੀਆਂ?
ਹਾਂ ਹਾਂ ਬਈ।
ਤੇ ਕੀ ਰੇਟ ਕਰਤਾ ਜੀ ਇਹਦਾ?
1.40 ਹੈ।
ਲੈਣ ਦੇਣ?
ਹਾਂਜੀ।
ਮਾਣ ਤਾਨ ਕਰ ਦਿਆਂਗੇ ਵਿੱਚੋਂ।
ਮਾਣ ਤਾਨ ਕਰਦਾ ਜੀ।
ਨੰਬਰ ਬੋਲ ਦੇ ਕਰੀ।
9855578919 ਬਈ।
ਤੇ ਉਹ ਵੀ ਆਪਣੀ ਵੱਡੀ ਮੱਝ?
ਉਹ ਵੀ ਆਪਣੀ।
ਤੋਰੇਗਾ ਮਾੜੀ ਜੀ ਨੂੰ? ਬਹੁਤ ਸੋਹਣੀਆਂ ਮੱਝਾਂ ਲੈ ਕੇ ਆਇਆ ਬਾਈ ਜੀ, ਵਪਾਰ ਦਾ ਕੰਮ ਆ, ਜੋਗਾਨੰਦ ਤੋਂ ਪਹੁੰਚਿਆ ਹੋਇਆ ਭਰਾ, ਜ਼ਿਲ੍ਹਾ ਬਠਿੰਡਾ। ਬਹੁਤ ਵੱਡੇ ਅਡਰ ਦੀ ਮਾਲਕ ਆ। ਮੋੜ ਲਿਆ ਬਾਈ, ਮੋੜ ਲਿਆ। ਚੰਗੇ ਦੁੱਧ ਵਾਲੀਆਂ ਮੱਝਾਂ ਬਾਈ ਜੀ।
ਇਹਦਾ ਜੀ 1.80 ਹੈ।
ਬਹੁਤ ਵਧੀਆ ਵੱਡੇ ਖੁੱਲੇ ਅਡਰ ਦੀ ਮੱਝ ਆ। ਥੱਲੇ ਲੱਗਦਾ ਅਡਰ ਬਹੁਤ। ਚੱਲ ਉਹਨਾਂ ਨੂੰ ਨਾ ਤੋਰੀ ਕੋਈ ਨੀ। ਇਹਦਾ ਕੀ ਰੇਟ ਕਰਿਆ ਜੀ?
ਇਹਦਾ ਮੁੱਲ ਬਈ 1.80 ਕਰਦੇ ਆ, ਡੇਢ ਦੀ ਦੇਵਾਂਗੇ ਬਈ।
ਇਹ ਕਿੰਨਾ ਕੁ ਦੁੱਧ ਪਾ ਦੂ?
ਇਹ ਦੁੱਧ 20 ਕਿਲੋ ਦੇਊਗੀ ਬਈ।
ਠੀਕ ਆ। ਉਹ ਵੀ ਆਪਣੀ ਜਿਹੜੀ ਤੋਰੀ ਜਾਂਦਾ?
ਉਹ ਵੀ ਆਪਣੀ ਹੈ।
ਬਹੁਤ ਵਧੀਆ ਯਾਰ, ਸ਼ਿੰਗਾਰ ਕੇ ਝੋਟੀਆਂ ਲਿਆਏ ਆ, ਮਿਹਨਤੀ ਬੰਦੇ ਆ, ਵਪਾਰ ਦਾ ਕੰਮ ਆ ਬਾਈਆਂ ਦਾ, ਬਹੁਤ ਵਧੀਆ। ਤਸਵੀਰਾਂ ਇੱਕ ਰਿੰਗ ਸਿੰਗ ਆ,
ਹਾਂਜੀ ਹਾਂਜੀ।
ਕੁੰਡੀਆਂ ਮੱਝਾਂ, ਮੰਡੀ ਮੌੜ ਦਾ ਸ਼ਿੰਗਾਰ ਬਣੀਆਂ ਹੋਈਆਂ ਸਾਰੇ ਮੇਲੇ ਦਾ ਬਾਈ ਜੀ।
ਅੱਛੀ ਲੈ ਪਾਰਟੀ ਹੋ ਗਈ ਇਧਰ, ਕਿਵੇਂ ਆ?
ਵਧੀਆ ਅੰਕਲ ਜੀ।
ਹੋਰ ਫਿਰ?
ਚੜ੍ਹਦੀ ਕਲਾ ਜੀ।
ਬਹੁਤ।
ਆ ਇਹ ਕਿੰਨੇ ਪੈਸੇ ਮੰਗਦਾ ਪੁਰਾਣੀ ਜੀ? ਮੈਂ ਦੇ ਪੁਰਾਣੇ ਬੰਦੇ ਆ।
ਬਾਕੀ ਮੇਲਾ ਲਾਈ ਖੜਾ ਵਿਆਹ ਮੰਗੂ ਬਾਈ, ਬਹੁਤ ਸੋਹਣੀ ਆ। ਕਿਹੜੇ ਸੂਏ ਸੂਈ ਆ ਬਾਈ ਇਹ? ਉਧਰ ਵਗ ਗਿਆ।
ਕਿਵੇਂ ਸੂਏ ਜੀ ਇਹ?
ਚੱਲ ਕੋਈ ਨਹੀਂ, ਆ ਜਾਂਦਾ ਕੋਈ।
ਦੂਜੇ ਸੂਏ ਆਈ।
ਦੂਜੇ ਸੂਏ ਆ।
ਦੂਜੇ ਸੂਏ, ਦੂਜੇ ਤੋਰ ਤੇ ਬੰਦ।
ਇਹਦਾ ਕੀ ਰੇਟ ਕਰਿਆ ਬਾਈ ਇਹਦਾ ਦੂਜੇ ਸੂਏ ਵਾਲੀ ਦਾ?
ਡੇਢ ਮੰਗਦੇ।
ਡੇਢ ਮੰਗਦਾ ਬਾਈ ਇਹਦਾ।
1.30 ਦੀ ਹਾਂ ਨਹੀਂ ਹੈ ਬਸ।
1.30 ਬਾਈ ਕਹਿੰਦਾ ਬਸ, ਹਾਂ ਨਾ।
ਨੰਬਰ ਬੋਲ।
ਨੰਬਰ ਬੋਲ ਦੇ।
62808 96340।
ਇੱਕ ਵਾਰੀ ਹੋਰ ਬੋਲ ਦੇ।
62808 96340।
ਧੰਨਵਾਦ ਬਾਈ। ਤੇ ਆ ਜਿਹੜੀ ਤੋਰ ਕੇ ਦਿਖਾਉਣੀ, ਇਹ ਕਿਹੜੇ ਸੂਏ ਸੂਈ ਆ?
ਇਹ ਤੀਜੇ ਸੂਏ ਜੀ।
ਕੀ ਮੰਗ ਲਿਆ ਸੇਠ ਜੀ ਦਾ?
ਤੀਜੇ ਸੂਏ। ਇਹ ਸੂਣ ਵਾਲੀ ਸੂਈ ਪਈ ਆ?
ਸੂਈ ਵੀ।
ਸੂਈ ਪਈ ਆ। ਉਹ ਚੰਗੀਆਂ ਮੱਝਾਂ ਯਾਰ, ਨਜ਼ਾਰਾ ਲਿਆਤਾ ਬਾਈ ਨੇ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਉਹ ਚੰਗੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ। ਆਹ ਦੇਖ ਲਓ, ਦੋ ਦੋ ਆ। ਬਹੁਤ। ਇਹਦਾ ਕੀ ਰੇਟ ਕਰਿਆ ਹੋਇਆ ਇੱਧਰਲੀ ਦਾ? ਉਹਨਾਂ ਨੂੰ ਪਤਾ। ਚੰਗੀਆਂ ਮੱਝਾਂ ਯਾਰ ਬਾਈ। ਬਾਕੀ ਤਸਵੀਰਾਂ ਇੱਕ ਤਰ੍ਹਾਂ ਦੀਆਂ। ਤੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਮੱਲੋ ਮੱਲੀ ਜੀ ਕਰਦਾ ਵੀ ਦੇਖੀ ਜਾਈਏ। ਨਿੱਤ ਨਵੀਆਂ ਵੀਡੀਓ ਦੇਖਣ ਲਈ ਬਾਈ ਜੀ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਆ ਜਿਹੜੇ ਵੀਰ ਲਾਈਕ, ਸ਼ੇਅਰ, ਕਮੈਂਟ ਕਰਦੇ ਸਾਡੇ ਭਰਾ। ਤੁਹਾਡੇ ਕੋਲੇ ਮੰਦਾ ਚੰਗਾ, ਮੰਡੀਆਂ ਦੇ ਹਾਲ, ਮੇਲਿਆਂ ਦੇ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਵੀਡੀਓ ਤੁਹਾਡੇ ਘਰੇ ਬੈਠਿਆਂ ਕੋਲੇ ਭੇਜ ਦਿਆ ਕਰਾਂਗੇ ਬਾਈ ਜੀ। ਪਰ ਇੰਨਾ ਮਾਨ ਰੱਖਦੇ ਵੀ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ। ਸਾਰੀ ਅਪਡੇਟ ਤੁਹਾਡੇ ਕੋਲੇ ਪੋਹ ਮਾਘ ਚ ਰਜਾਈਆਂ 'ਚ ਬੈਠਿਆਂ ਨੂੰ।
ਚੋ ਕੇ ਮੱਝਾਂ ਜਦੋਂ ਮਰਜ਼ੀ ਲੈ ਜਾਓ।
ਬਾਈ ਕਹਿੰਦਾ ਤਸੱਲੀ ਕਰਕੇ ਘਰੇ ਆ ਕੇ
ਤਿੰਨ ਡੰਗ ਚੋ ਕੇ ਲੈ ਜਾਓ।
ਮੱਝਾਂ ਲਿਜਾ ਸਕਦੇ ਹੋ। ਸ਼ੌਂਕ ਨਾਲ ਕੰਮ ਕਰਦਾ ਬਾਈ, ਬਹੁਤ ਵਧੀਆ।
ਚੰਗੇ ਦੁੱਧ ਵਾਲੀਆਂ ਮੱਝਾਂ ਭਰਾ ਦੀਆਂ, ਬਹੁਤ ਵਧੀਆ।
ਉਹ ਜੋੜਾ ਕਾਰੀ ਇਕੱਠਾ ਦਿਓ, ਉਹਦਾ ਬੱਚਾ ਉਧਰ ਕਰ ਦਿਓ ਬਸ।
ਤਸੱਲੀ ਨਾਲ ਜਾਣਕਾਰੀ ਦੇਤੀ ਭਰਾ ਨੇ।
ਨਾਲੇ ਜੇ ਨੀਟੂ ਨੇ ਮੰਗ ਲਗਾ ਪ੍ਰਧਾਨ ਇਕੱਠੀਆਂ ਹੋ
ਆ ਜਿਹੜੀ ਪਹਿਲਾਂ ਤੋਰੀ ਸੀ, ਦੁਬਾਰੇ ਤੁਹਾਨੂੰ ਫੇਰ ਦਿਖਾਉਣੇ ਆ। ਆ ਸਿਰਾ ਲੱਗਿਆ ਪਿਆ ਬਾਈ। ਆਰੇ ਮੇਲੇ 'ਚ ਰੌਣਕਾਂ ਲੱਗੀਆਂ ਪਈਆਂ,
ਇਹ ਦੂਰ ਨਾ ਕਰ, ਐਡਾ ਬਾਜ਼ਾਰ ਹੈਗੇ ਨੇ।
ਤਸਵੀਰਾਂ ਇੱਕ ਤਰ੍ਹਾਂ ਦੀਆਂ। 1 ਤਰੀਕ ਨੂੰ ਮੰਡੀ ਰਾਮਪੁਰਾ, 11 ਨੂੰ ਧਨੌਲਾ, 20 ਦੇ ਮੋੜਾਂ ਤੇ ਆਪਾਂ ਆਉਣੇ ਹੁੰਦੇ ਆ ਬਾਈ ਜੀ। ਸਾਰੀ ਮੰਦਾ ਚੰਗਾ ਅਪਡੇਟ ਸਾਰੀ ਤੁਹਾਨੂੰ ਦਿੰਦੇ ਰਹਾਂਗੇ ਤੇ ਪਰ ਚੈਨਲ ਫੋਲੋ ਕਰਨਾ ਨਾ ਭੁੱਲਿਓ ਵੀਰਿਓ। ਤੁਹਾਡੀ ਸੇਵਾ 'ਚ ਹੀ ਲੱਗਿਆ ਹੋਇਆ Bega Sidhu Farm ਫੇਸਬੁੱਕ ਤੇ ਪੰਜਾਬੀ 'ਚ, ਤੇ YouTube ਤੇ ਹੈਗਾ ਇੰਗਲਿਸ਼ 'ਚ।
ਮੱਝ ਆ ਬਹੁਤ ਨਿੱਗਰ
ਤੋਰ ਤੋਰ ਬਹੁਤ ਡਬਲ ਮੱਝ ਦਿਖਾਉਣੇ ਆ ਬਾਈ ਜੀ ਤੁਹਾਨੂੰ।
ਘੋੜੀਆਂ ਨੂੰ ਵੱਡੀ ਤਿੰਨ ਨੂੰ।
ਬਹੁਤ ਚੰਗੀ ਹਾਥੀ ਵਰਗੀ ਮੱਝ ਲੈ ਕੇ ਆਇਆ ਬਾਈ। ਤਸਵੀਰ ਆ ਇੱਕ ਤਰ੍ਹਾਂ ਦੀ, ਰਿੰਗ ਸਿੰਗਾ ਕੁੰਡੇ, ਬਹੁਤ ਵਧੀਆ ਵੱਡੇ ਕੱਦ ਵਾਲੀ ਆ। ਮੋੜ ਲਿਆ, ਮੋੜ ਲਿਆ ਕਰਾਂ। ਇਹ ਮੰਡੀ ਮਸ਼ਹੂਰ ਮੰਡੀ ਆ ਮੌੜ, ਜ਼ਿਲ੍ਹਾ ਬਠਿੰਡਾ ਦੀ। ਬੰਦੇ ਬੰਦੇ ਕਰਾਂ ਮਤਲਬ
ਇਹ ਬੰਦਾ ਕੋਈ ਗੱਲ।
ਲੈ ਲੈਣਾ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ ਬਾਈ, ਵਧੀਆ ਵੀਰੇ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਖੀਰੋਂ ਖੁਰਦਾ ਵੀਰੇ ਪਿੰਡ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਤੇ ਕਿਹੜੇ ਸੂਈ ਪਈ ਹੈ ਮੱਝ ਆਪਣੀ?
ਹਾਂ, ਤੀਜੇ ਸੂਏ ਆ ਜੀ।
ਕਿੰਨਾ ਕੁ ਦੁੱਧ ਦੇਊ ਐਤਕੀ?
10 ਦਿਨਾਂ ਦੀ ਸੂਈ ਆ ਗਈ, 13 ਲੀਟਰ ਤਿਆਰ ਆ ਹੁਣ, 10 ਦਿਨਾਂ ਦੀ ਆ ਪੂਰੇ ਦੀ।
ਤੇ ਘਰ ਦੀ ਹੈ ਕਿ ਆਪਣਾ ਵਪਾਰ ਦਾ ਕੰਮ ਆ?
ਨਾ, ਘਰ ਦੀ, ਘਰ ਦੀ।
ਅੱਛਾ, ਘਰ ਦੀ ਮੱਝ ਆ ਬਾਈ ਦੀ, ਘਰੇ ਰੱਖਣ ਨੂੰ ਠੰਡੀ ਸੀਲ ਆ।
ਹਾਂ, ਜਮਾਂ ਓਕੇ, ਜਿਵੇਂ ਮਰਜ਼ੀ ਆ ਫੇਰੀ ਕਰੀ ਚੱਲ। ਤਿੰਨ ਘੋੜੀਆਂ ਨੇ, ਤਿੰਨਾਂ ਨੂੰ ਇੰਚ ਵੱਡੀ ਆ ਪਿੰਡ ਚ।
ਨਹੀਂ ਠੀਕ ਆ, ਬਾਕੀ ਦੱਸਦੀ ਆ ਮੈਂ।
ਦੱਸਦੀ ਆ ਮੈਂ ਹਾਂ, ਉੱਚੀ ਖੜੀ ਆ ਗਾ।
ਬਾਕੀ ਯਾਰ ਸਾਰੀਆਂ ਮੱਝਾਂ ਤੋਂ ਬਾਈ ਜੀ ਉੱਚੀ ਖੜੀ ਆ, ਕੋਈ ਝੂਠ ਵਾਲੀ ਗੱਲ ਨਹੀਂ ਇਹ।
ਹਾਂ,
ਤੇ ਆਪਣੀ ਤਸੱਲੀ ਕਰਕੇ ਤੁਸੀਂ ਨੰਬਰ ਬੋਲਦੇ ਆਪਦਾ।
ਤੇ ਨੰਬਰ ਦੇ ਦੇਣੇ ਆਪਾਂ 82840 85804।
ਤੇ ਕੀ ਰੇਟ ਕਰਤਾ ਇਹਦਾ?
ਇਹਦਾ 2 ਲੱਖ ਮੰਗਦੇ ਆ ਜੀ,
ਮੰਗਦੇ ਨਹੀਂ, ਛੱਡਣੀ ਕਿੱਥੋਂ ਤੱਕ ਆ, ਸਹੀ ਸਹੀ ਦੱਸ ਦੇ।
ਕਰ ਦਾਂਗੇ ਮਾਨਤਾਨ ਖੁੱਲਾ।
ਖੁੱਲਾ ਮਾਨਤਾਨ ਕਰਦੇ।
ਹਾਂ ਹਾਂ, ਖੁੱਲਾ ਮਾਨਤਾਨ ਕਰ ਦਾਂਗੇ।
ਬਾਈ ਕਹਿੰਦਾ ਕੋਈ ਵੀਡੀਓ ਦੇਖ ਕੇ ਆਊ ਤੇ ਆਪਾਂ ਮਾਨਤਾਨ ਖੁੱਲਾ ਕਰ ਦਿਆਂਗੇ।
ਹਾਂ ਹਾਂ ਹਾਂ, ਸਾਰੇ ਪਾਸੇ ਓਕੇ, ਕੋਈ ਕਿਰਾਇਆ ਨਹੀਂ ਪਊ।
ਤੇ ਨਹੀਂ ਠੀਕ ਆ ਮੱਝ।
ਇਹ ਵੀ ਗੱਲ ਆ ਤੈਨੂੰ ਵੀਡੀਓ 'ਚ ਕਹਿਣਾ ਰੈਫ।
ਬਾਕੀ ਕੋਈ ਮੈਨੂੰ ਲੱਗਦਾ ਏਖੜ ਉਖੜ ਵੀ ਲਾਇਆ ਹਨਾ।
ਨਾ ਨਾ, ਇਹਦਾ ਹੁਣ ਮੌਕੇ ਤੇ ਬਣੀਆ, ਮੁੰਡੇ ਨੇ ਪਾ ਲਈ ਇੱਕ ਮੈਂ ਹਜ਼ਾਰ, ਕਹਿੰਦਾ ਬਾਅਦ ਚੱਲਦੇ ਮੈਂ ਠੀਕ ਆ।
ਅੱਛਾ
ਕਿ ਹੁਣ ਕਣਕਾਂ ਬੀਜ ਕੇ ਹਟੇ ਤੇ ਹੈ ਤਿਆਰੀ ਘੱਟ ਤੀ।
ਠੀਕ ਆ।
ਤੇ ਹੋਰ ਵੀ ਹੈ ਮੱਝ ਕੋਈ ਆਪਣੀ ਇੱਕ ਹੀ ਹੈ?
ਨਾ ਕੀ ਆਪਣੀ ਤਾਂ ਆਪਾਂ ਚੰਗੀਆਂ ਰੱਖ ਦਿਆਂਗੇ, ਘਰੇ ਜਾ ਕੇ ਦੇਖ ਲਵੇ ਇੱਕ ਬੰਦਾ।
ਧੰਨਵਾਦ ਭਰਾਵਾ ਮੈਂ। ਅੱਛਾ,
ਚੰਗੀ ਤੋਕੜ ਲਿਆਉਣੇ, ਪਾਲ ਦਿਆਂਗੇ ਚਾਰ ਤੇ।
ਨਹੀਂ ਬਾਕੀ ਪਤਾ ਲੱਗਦਾ ਵੀ ਸਾਂਭੀ ਹੋਈ ਆ।
ਹਾਂ, ਚੀਜ਼ ਹੈਗੀ ਆ।
ਧੰਨਵਾਦ ਭਰਾਵਾ ਤੇਰਾ, ਮਿਹਰਬਾਨੀ, ਸ਼ੁਕਰੀਆ।
ਠੀਕ ਆ ਬਾਈ, ਧੰਨਵਾਦ, ਤੇਰਾ ਵੀ ਧੰਨਵਾਦ ਬਾਈ।
ਉਹ ਵੱਡੀ ਮੇਲਾ ਲੱਗਿਆ ਹੋਇਆ ਬਾਈ, ਬਹੁਤ ਮੰਡੀ ਭਰੀ ਆ, ਮਾਰੋ ਲੰਮੀ ਨਿਗਾਹ। ਬਹੁਤ ਵੱਡੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ। ਕਿਵੇਂ ਆ?
अरे कोई एक दो दिलाते हैं फिर वीडियो बनाएंगे।
ਆਪਣੀ ਆ ਇਹ? ਸੂਈ ਪਈ ਆ ਜੀ? ਕਿਹੜੇ ਸੂਏ?
ਤੀਜੇ ਸੂਏ ਬਈ।
ਤੀਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਕਿੱਥੋਂ ਪਹੁੰਚੇ ਹੋ ਵੀਰੇ?
ਚੁਕਲਾ ਹੀ।
ਪੁੱਚੋ ਕਲਾਂ, ਗਵੰਡੀ ਪਿੰਡ ਆ ਮੇਰਾ, ਬੇਗਾ ਹੀ ਆ ਮੇਰਾ ਪਿੰਡ ਵੀ।
ਮੈਂ ਜਾਣਦਾ ਤੁਹਾਨੂੰ।
ਬਹੁਤ ਵਧੀਆ ਮੱਝ ਲੈ ਕੇ ਪਹੁੰਚੇ ਆ ਬਾਈ। ਆਪਣਾ ਵਪਾਰ ਦਾ ਕੰਮ ਕਰਦੀ ਐ, ਘਰ ਦੀ ਝੋਟੀ ਆ।
ਘਰ ਦੀ, ਘਰ ਦੀ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਪਹਿਲੇ ਸੂਏ ਤੋਂ 18 ਕਿਲੋ ਪਾਇਆ ਕੀ ਦੇਖੋ, 18 ਦਾ ਪਾਈ ਦੋ।
ਤੇ ਕੀ ਰੇਟ ਕਰਤਾ ਜੀ?
ਹਰਿਆਣੇ ਤੋਂ ਰੇਟ 2.20 ਹੈ ਵੀਰੇ।
2.20 ਰੇਟ ਕਰਦਾ ਬਾਈ। ਘਰ ਦੀ ਮੱਝ ਆ, ਪੁੱਚੋ ਕਲਾਂ ਪਿੰਡ ਆ, ਜ਼ਿਲ੍ਹਾ ਬਠਿੰਡਾ। ਨੰਬਰ ਬੋਲ ਦਿਓ ਜੀ।
6239267399।
ਮਿਹਰਬਾਨੀ, ਸ਼ੁਕਰ। ਇੱਕ ਹੀ ਆਪਣੀ ਮੱਝ। ਧੰਨਵਾਦ ਭਰਾਵਾ, ਮਿਹਰਬਾਨੀ। ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਵੱਡੇ ਆਰਡਰ ਵਾਲੀ ਮੱਝ ਆ ਬਾਈ ਦੀ ਇਹ ਵੀ। ਬਾਈ ਕੀ ਮੰਗਦਾ ਇਹਦਾ ਵੀਰੇ? ਕਿਹੜੇ ਸੂਏ ਸੂਈ ਆ? ਤੀਜੇ ਸੂਏ ਸੂਈ ਆ। 1.60 ਰੇਟ ਆ ਇਹਦਾ, 1.35 ਇਹਦਾ ਰੇਟ ਆ। ਗਾਹਕ ਵੀ ਬਹੁਤ ਆ, ਮੰਡੀ ਬਹੁਤ ਭਰੀ ਆ। ਵੱਡੀ ਗਿਣਤੀ 'ਚ ਰੌਣਕਾਂ ਲੱਗੀਆਂ ਹੋਈਆਂ ਬਾਈ ਜੀ। ਨਜ਼ਾਰਾ ਵੱਜਿਆ ਪਿਆ, ਰੌਣਕਾਂ ਲੱਗੀਆਂ। ਆ ਜਾ, ਵੀਡੀਓ ਬਣਾ ਦੇਣਾ ਤੇਰੀ ਜੇ ਬਣਾਉਣੀ ਆ। ਕਿਹੜੀ ਜਗ੍ਹਾ ਤੋਂ ਆਇਆ? ਕਿੱਥੋਂ ਆਏ ਹੋ?
गाजियाबाद।
गाजियाबाद।
ਗਾਜੀਆਬਾਦ ਕੱਚ ਹਰਿਆਣੇ ਚ ਆ ਇਹ? ਲੈਣ ਆਏ ਹੋ ਮੱਝਾਂ ਕਿ ਵੇਚਣਾ?
हाँ, लेना है, लेने।
ਲੈਣ ਆਏ ਹੋ ਤਾਂ ਦਿਓ ਗੇੜਾ ਫਿਰ।
हाँ।
ਚੰਗਾ, ਧੰਨਵਾਦ। ਵਪਾਰ ਕਰਨ ਲੱਗ ਗਿਆ ਹੈ?
हाँ।
ਕਿੰਨੀ ਉਮਰ ਆ?
है 1 13।
13 ਸਾਲਾਂ ਦਾ ਹੈ। ਤੇ ਧੰਨਵਾਦ ਭਰਾਵਾ ਤੇਰਾ, ਬਹੁਤ ਚੰਗਾ ਕੰਮ ਆ, ਬਚੇ ਰਹੋਗੇ ਨਸ਼ਿਆਂ ਨੁਸ਼ਿਆਂ ਤੋਂ।
ਉਹਦਾ ਫੜਾ ਦੋ।
ਵੱਡਾ ਮੇਲਾ ਲੱਗਿਆ ਹੋਇਆ। ਚੰਗੀਆਂ ਮੱਝ। ਬਾਪੂ, ਆਪਣੀ ਮੱਝ ਇਹ ਕਿਹੜੇ ਸੂਏ ਸੂਈ ਆ? ਤੀਜੇ। ਕੀ ਰੇਟ ਕਰਤਾ? ਹੋਰ ਕਾਕੇ, ਕੀ ਹਾਲ ਆ?
ਵਧੀਆ ਜੀ, ਵਧੀਆ।
ਆਪਣੀ ਮੱਝ ਆ ਇਹ? ਕਿੱਥੋਂ ਆਏ ਹੋ?
ਜੈਦਾਂ ਤੋਂ ਜੀ।
ਜੈਦਾਂ ਤੋਂ, ਜ਼ਿਲ੍ਹਾ ਬਠਿੰਡਾ। ਸੂਈ ਪਈ ਆ ਇਹ? ਕਿਹੜੇ ਸੂਏ?
ਤੀਜਾ ਸੂਆ।
ਕੀ ਰੇਟ ਕਰਤਾ?
ਰੇਟ ਦਾ ਹੀ ਪਤਾ ਨਹੀਂ, ਘਰ ਦਾ ਆਉਂਦੇ ਨਹੀਂ।
ਜਵਾਕ ਵੀ ਆਏ ਆ ਭਰਾਵੋ, ਸ਼ੌਂਕ ਪਿਆਗਾ ਤੇ ਪਾਓ ਬੱਚਿਆਂ ਨੂੰ ਸ਼ੌਂਕ ਪਾਓ ਭਰਾਵੋ, ਬਚੇ ਰਹਿਣਗੇ ਨਸ਼ਿਆਂ ਤੋਂ। ਬੁਰਾ ਹਾਲ ਆ, ਆਪਾਂ ਨੂੰ ਵੀ ਪਤਾ। ਦੇਖ ਲਓ ਕਿੱਡੀਆਂ ਕਿੱਡੀਆਂ ਮੱਝਾਂ ਫਿਰਦੀਆਂ। ਆਰਡਰ ਥੱਲੇ ਲੱਗਦੇ ਤੁਰੇ ਜਾਂਦੇ ਆ। ਦੇਖ ਲਓ ਨਜ਼ਾਰੇ ਮੰਡੀ ਦੇ, ਗਾਹਕ ਵੀ ਫੁੱਲ ਫਿਰਦੇ ਤੇ ਅੱਜ ਭਰਾਵੋ ਮੰਡੀ ਫੁੱਲ ਆ। ਦੇਖ ਲਓ ਸਾਰੇ ਗਾਹਕ ਆ। ਮੇਲਾ ਲੱਗਿਆ ਹੋਇਆ। ਦੁਬਾਰੇ ਫੇਰ ਕਹਿਣਾ, ਪੇਜ ਨੂੰ ਫੋਲੋ ਕਰੇ ਬਿਨਾਂ ਨਾ ਰਹਿ ਜਿਓ ਕੋਈ, ਤੁਹਾਡੀ ਸੇਵਾ 'ਚ ਹੀ ਰਹਿਣਾ। ਜੇਠ ਹਾੜ ਦੇ ਲੱਗੇ ਆ ਭਰਾਵੋ, ਸਾਰੀਆਂ ਧੁੱਪਾਂ ਵੀ ਸਿਰ ਉੱਤੇ ਗਈਆਂ, ਠੰਡ ਵੀ ਸਿਰ ਉੱਤੋਂ ਦੀ ਕੱਢਣੀ ਆ। ਧੰਨਵਾਦ ਸਾਰੇ ਵੀਰਾਂ ਦਾ, ਪੇਜ ਨਾਲ ਜੁੜੇ ਰਹੋ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।